ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ ਨੇ ਨੌ ਤੇ ਅੱਜ ਸ਼ਾਪ ਤੋਂ ਬਹੁਤ ਜ਼ਿਆਦਾ ਲੇਟ ਆਈ ਹਾਂ ਜੀ, ਸਵਾ ਅੱਠ ਹੋ ਗਏ, ਕਿਉਂਕਿ ਆਪਣੇ ਲੱਗਣਾ ਹੈਗਾ ਏਸੀ। ਏਸੀ ਦਾ ਕੰਮ ਵੀ ਬਹੁਤ ਜ਼ਿਆਦਾ ਵੱਡਾ ਹੈਗਾ, ਜਿਹੜੀ ਪੱਟ ਪਟਾਈ ਕਰਨੀ ਪੈਂਦੀ ਹੈ ਨਾ, ਉਹ ਹੋਰ ਵੀ ਜ਼ਿਆਦਾ ਔਖੀ ਹੈ ਨਾ। ਚਲੋ ਉਹ ਤਾਂ ਲੱਗਣਾ ਹੈਗਾ ਕੱਲ੍ਹ ਨੂੰ, ਤੇ ਇਹਦੇ ਕਰਕੇ ਅੱਜ ਆਪਾਂ ਘਰੋਂ ਹੀ ਇੱਕ ਲਵਾਇਆ ਹੈਗਾ ਏਸੀ, ਕਿਉਂਕਿ ਘਰੇ ਬਥੇਰੇ ਸੀਗੇ ਏਸੀ, ਤੇ ਇੱਕ ਘਰੋਂ ਲੁਹਾ ਕੇ ਆਪਾਂ ਉੱਥੇ ਲਵਾ ਰਹੇ ਹਾਂ, ਕਿਉਂਕਿ ਨਵੇਂ ਦੇ ਅਸੀਂ ਪੈਸੇ ਨਹੀਂ ਲੈਣਾ ਚਾਹੁੰਦੇ ਸੀਗੇ ਤੇ ਘਰੇ ਉਹ ਐਕਸਟਰਾ ਹੀ ਸੀਗਾ। ਤੇ ਲਓ ਜੀ, ਹੁਣ ਆਪਾਂ ਅੱਜ ਨਾ ਸਾਰਾ ਦਿਨ, ਅੱਜ ਕੀ ਮੈਨੂੰ ਲੱਗਦਾ ਹੁਣ ਤਾਂ ਮੈਂ ਚਾਰ ਪੰਜ ਦਿਨ ਤੋਂ ਕੁਛ ਵੀ ਨਹੀਂ ਫੇਸ ਤੇ ਲਾਇਆ ਹੈਗਾ, ਤੇ ਬਸ ਹੁਣ ਨਾ ਐਂ ਲੱਗ ਰਿਹਾ ਸੀਗਾ ਕਿ ਇਹ ਇਹਨੂੰ ਸਾਫ਼ ਕੀਤਾ ਜਾਵੇ ਫੇਸ ਨੂੰ, ਹਨਾ, ਕਿਉਂਕਿ ਮਿੱਟੀ ਵੀ ਬਹੁਤ ਜ਼ਿਆਦਾ ਉੱਡ ਰਹੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਇੰਨੇ ਗੰਦੇ ਦਿਨ ਹੈ, ਇੰਨੀ ਮਿੱਟੀ ਉੱਡਦੀ ਹੈ। ਸਵੇਰੇ ਸਵੇਰੇ ਹਵਾ ਤਾਂ ਬਹੁਤ ਠੰਡੀ ਲੱਗਦੀ ਹੈ, ਪਰ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈ, ਪੂਰਾ ਦਿਨ ਮਿੱਟੀ ਉੱਡਦੀ ਹੈ ਜੀ। ਤੇ ਸ਼ਾਮ ਨੂੰ ਜਦੋਂ ਆ ਕੇ ਹੱਥ ਮੂੰਹ ਧੋਈਦਾ ਨਾ, ਐਂ ਕਾਲੇ ਕਾਲੇ ਆ ਸਿੰਕ ਦੇ ਵਿੱਚ ਕਾਲੀ ਕਾਲੀ ਮੈਲ ਉਤਰਦੀ ਹੈ, ਬਹੁਤ ਬੁਰਾ ਹਾਲ ਹੁੰਦਾ। ਤੇ ਜੇ ਇਹੋ ਜਿਹੀ 'ਚ ਆਪਾਂ ਕੇਅਰ ਨਾ ਕਰੀਏ ਆਪਣੇ ਫੇਸ ਦੀ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਸੋ ਬਾਕੀ ਭੈਣਾਂ ਨਾ ਮੈਨੂੰ ਬਹੁਤ ਜ਼ਿਆਦਾ ਫੋਨ ਕਰਦੀਆਂ ਰਹਿੰਦੀਆਂ ਨੇ, ਮੈਸੇਜ ਕਰਦੀਆਂ ਰਹਿੰਦੀਆਂ ਨੇ। ਭੈਣਾਂ ਨਾ ਇੰਨੇ ਮਤਲਬ ਕਿ ਮੈਨੂੰ ਉਹ ਦਿਖਾਉਂਦੀਆਂ ਨੇ ਕਿ ਅਸੀਂ ਆਪਦੇ ਕੰਚ ਦੀਆਂ ਸ਼ੀਸ਼ੀਆਂ ਲੈ ਆਂਦੀਆਂ, ਦੇਖੋ ਜੀ ਤੁਹਾਡੇ ਨਾਲ ਦੀਆਂ, ਹਨਾ। ਤੇ ਕੋਈ ਕਿਸੇ ਨੇ ਪੁੱਛਿਆ ਸੀ ਭੈਣ ਨੇ ਕਿ ਅਸੀਂ ਕੰਚ ਦੇ ਗਲਾਸ ਦੇ ਵਿੱਚ ਸੀਰਮ ਬਣਾ ਲਈਏ। ਬਿਲਕੁਲ ਬਣਾ ਲਓ ਜੀ, ਉੱਪਰੋਂ ਢੱਕ ਦਿਓ ਕਿਸੇ ਚੀਜ਼ ਨਾਲ ਉਹਨੂੰ, ਤੇ ਧੁੱਪੇ ਰੱਖਣਾ ਹੁੰਦਾ ਤੇ ਕੰਚ ਦੇ ਗਲਾਸ 'ਚ ਹੀ ਰੱਖਣਾ। ਸੀਰਮ ਤਾਂ ਮੇਰੇ ਨਾਲ ਹੀ ਰਹਿੰਦਾ ਜੀ, ਬਸ ਖਤਮ ਹੋ ਗਿਆ, ਦੇਖੋ ਮੇਰਾ ਵੀ ਮਾੜਾ ਜਿਹਾ ਰਹਿ ਗਿਆ। ਤੇ ਜਿਹੜੀ ਇਹ ਮਲੱਠੀ ਹੈਗੀ ਹੈ ਆਪਾਂ ਸੁੱਟ ਦੇਣੀ ਹੈ ਬਸ, ਠੀਕ ਹੈ, ਜਿਹੜਾ ਇਹਦਾ ਅਸਰ ਆਉਣਾ ਸੀ ਇਹਦੇ 'ਚ ਆ ਗਿਆ। ਇਹ ਆਪਾਂ ਇਹੀ ਯੂਜ਼ ਦੁਬਾਰਾ ਨਹੀਂ ਕਰਾਂਗੇ, ਹੁਣ ਨਵੀਂ ਲਾਵਾਂਗੇ ਆਪਾਂ। ਤੇ ਚਲੋ ਦੋ ਕੁ ਦਿਨ ਮੇਰਾ, ਦੋ ਤਿੰਨ ਦਿਨ ਇਹਦੇ ਨਾਲ ਸਰ ਜੂਗਾ ਤੇ ਉਨੀ ਦੇਰ 'ਚ ਹੋਰ ਰੈਡੀ ਹੋ ਜੂਗਾ, ਮੈਂ ਕਰਦੀ ਹਾਂ ਕੱਲ੍ਹ ਤੋਂ ਹੀ। ਤੇ ਅੱਜ ਆਪਾਂ ਭੈਣਾਂ ਨਾ ਮੈਨੂੰ ਬੜਾ ਦੱਸਦੀਆਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਹਿੰਦੀਆਂ ਨੇ ਵੀ ਅਸੀਂ ਵੀ ਕਰਨ ਲੱਗ ਗਈਆਂ, ਅਸੀਂ ਜੀ ਸਾਰਾ ਕੁਝ ਕਰਦੀਆਂ, ਸਾਡੇ ਫੇਸ ਨਿਖਰਿਆ ਆ, ਅਸੀਂ ਬਹੁਤ ਵਧੀਆ ਹੋ ਗਈਆਂ। ਦੇਖੋ ਜੀ, ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਨੂੰ ਸੂਟ ਨਹੀਂ ਕਰਦੀਆਂ, ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਚਾਹੇ ਉਹ ਨੈਚੁਰਲ ਨੇ, ਪਰ ਬਹੁਤਿਆਂ ਨੂੰ ਨਹੀਂ ਹੁੰਦਾ ਕਿ ਸੂਟ ਨਾ ਕਰਨ, ਥੋੜ੍ਹਿਆਂ ਨੂੰ ਹੁੰਦਾ, ਪੰਜ ਪਰਸੈਂਟ ਲੋਕ ਹੁੰਦੇ ਜਿਨ੍ਹਾਂ ਨੂੰ ਸੂਟ ਨਹੀਂ ਕਰਦੀਆਂ। ਸੋ ਜਿਹੜੀ ਤੁਹਾਨੂੰ ਚੀਜ਼ ਲੱਗਦੀ ਹੁੰਦੀ ਹੈ ਕਿ ਇਹ ਸਾਨੂੰ ਸਹੀ ਨਹੀਂ ਲੱਗ ਰਹੀ, ਤੇ ਉਹਨੂੰ ਛੱਡ ਦਿਆ ਕਰੋ, ਠੀਕ ਹੈ ਜੀ। ਹੋਰ ਬਥੇਰੀਆਂ ਚੀਜ਼ਾਂ ਹੈਗੀਆਂ ਨੇ ਆਪਣੇ ਯੂਜ਼ ਕਰਨ ਵਾਸਤੇ, ਤੇ ਬਾਕੀ ਜਿਨ੍ਹਾਂ ਨੂੰ ਸੂਟ ਕਰਦੀਆਂ ਤੇ ਵੈਲ ਐਂਡ ਗੁੱਡ, ਉਹ ਤਾਂ ਯੂਜ਼ ਕਰੋ। ਤੇ ਬਾਕੀ ਭੈਣਾਂ ਉਹ ਬੜੇ ਸੋਹਣੇ ਰਿਜ਼ਲਟ ਦੱਸਦੀਆਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਹਨਾ। ਸੋ ਕਰਦੇ ਰਹੋ। ਤੇ ਕੱਲ੍ਹ ਇੱਕ ਭੈਣ ਦਾ ਨਾ ਫੋਨ ਆਇਆ, ਮੈਂ ਭੁੱਲ ਗਈ ਕਿਹੜੀ ਭੈਣ ਸੀ, ਯਾਦ ਨਹੀਂ ਰਹਿੰਦਾ, ਫੋਨ ਤਾਂ ਬੜੇ ਆਉਂਦੇ ਨੇ ਜੀ, ਭੁੱਲ ਜਾਈਦਾ ਹਨਾ, ਯਾਦ ਨਹੀਂ ਰਹਿੰਦਾ, ਨਾਮ ਪੁੱਛ ਵੀ ਲੈਣੀ ਹੈ। ਤੇ ਸ਼ਾਇਦ ਸੁਖਵੀਰ ਭੈਣ ਸੀਗੇ, ਭੁੱਲ ਯਾਦ ਨਹੀਂ ਆ ਹਨਾ, ਬ ਮੈਨੂੰ ਐਂ ਪਤਾ ਸੁਖਵੀਰ ਭੈਣ ਦਾ ਵੀ ਇੱਕ ਫੋਨ ਆਇਆ ਸੀ। ਤੇ ਉਹ ਕਹਿੰਦੇ ਨਾ ਵੀ ਕਿਸੇ ਭੈਣ ਨੇ ਮੈਨੂੰ ਕਿਹਾ, ਕਹਿੰਦੇ ਅਸੀਂ ਸਾਰਾ ਕੁਛ ਕਰਦੇ ਹਾਂ, ਕਹਿੰਦੇ ਜੀ ਤੁਹਾਨੂੰ ਦੇਖ ਦੇਖ ਕੇ ਨਾ ਫਿਰ ਸਾਨੂੰ ਐਂ ਜੀ ਕਰਨ ਲੱਗ ਜਾਂਦਾ ਵੀ ਇਹ ਕਰ ਰਹੇ ਨੇ ਤੇ ਫਿਰ ਅਸੀਂ ਕਿਉਂ ਨਾ ਕਰੀਏ। ਬਸ ਇਹੀ ਚੀਜ਼ ਸੀਗੀ, ਮੈਂ ਇਹੀ ਚਿਣਗ ਤੁਹਾਨੂੰ ਲਾਉਣੀ ਸੀਗੀ ਕਿ ਮੈਂ ਕਰਦੀ ਹਾਂ ਤੇ ਤੁਸੀਂ ਕਿਉਂ ਨਹੀਂ, ਹੈ ਨਾ। ਆਪਾਂ ਨੂੰ ਦੂਜੇ ਨੂੰ ਦੇਖ ਕੇ ਐਂ ਹੁੰਦਾ ਕਿ ਮੈਂ ਵੀ ਕਰਾਂ, ਮੈਂ ਵੀ ਕਰਾਂ, ਇਹ ਵੀ ਤਾਂ ਆਪਣੀ ਬਿਜ਼ੀ ਲਾਈਫ ਵਿੱਚੋਂ ਟਾਈਮ ਆਪਣੇ ਲਈ ਕੱਢ ਰਹੇ ਨੇ ਤੇ ਮੈਂ ਕਿਉਂ ਨਹੀਂ, ਹੈ ਨਾ। ਬਸ ਇਹੀ ਚੀਜ਼ ਆਪਾਂ ਨੂੰ ਚਾਹੀਦੀ। ਸੋ ਭੈਣ ਨੇ ਮੈਨੂੰ ਦੱਸਤਾ ਕਿ ਸਾਨੂੰ ਇਹ ਫੀਲ ਹੁੰਦਾ, ਇਸ ਕਰਕੇ ਅਸੀਂ ਕਰਦੇ ਹਾਂ। ਤੇ ਬਹੁਤ ਭੈਣਾਂ ਮੈਨੂੰ ਦੱਸਦੀਆਂ ਨੇ ਕਿ ਜੀ ਅਸੀਂ ਸਾਰਾ ਸਮਾਨ ਇਕੱਠਾ ਕਰੀ ਜਾ ਰਹੇ ਹਾਂ, ਅਸੀਂ ਸਭ ਕੁਝ ਲੈ ਆਂਦਾ, ਹਨਾ। ਬਸ ਕਰ ਰਹੀਆਂ ਨੇ ਜੀ, ਯੂਜ਼ ਕਰਦੇ ਰਹੋ ਬਸ, ਹਨਾ। ਤੇ ਮੈਨੂੰ ਲੱਗਦਾ ਮੈਂ ਸਪੂਨ ਭੁੱਲ ਗਈ ਲੈ ਕੇ ਆਉਣਾ, ਉਹ ਵੀ ਮੈਂ ਲੈ ਕੇ ਆਵਾਂ, ਫਿਰ ਆਪਾਂ ਕਰਦੇ ਹਾਂ ਅੱਗੇ ਅੱਜ ਆਪਾਂ ਕੀ ਕਰਨਾ। ਲਓ ਮੈਂ ਇੱਕ ਚੀਜ਼ ਲੈ ਆਉਣੀ ਆ, ਦੂਜੀ ਚੀਜ਼ ਭੁੱਲ ਆਉਣੀ ਆ, ਇੱਕ ਲੈ ਆਉਣੀ ਆ, ਦੂਜੀ ਭੁੱਲ ਆਉਣੀ ਆ। ਲਓ ਜੀ, ਇਹ 'ਚ ਹੀ ਸਰ ਗਿਆ ਆਪਣਾ। ਇਹਦੇ ਵਿੱਚ ਨਾ ਆਪਣਾ ਸੁੱਕਾ ਦੁੱਧ ਪਿਆ ਸੀ, ਇਹੀ ਮੈਨੂੰ ਚਾਹੀਦਾ ਸੀ। ਸੁੱਕਾ ਦੁੱਧ ਮਿਲ ਗਿਆ ਆਪਾਂ ਨੂੰ, ਉੱਠਣਾ ਨਹੀਂ ਪਿਆ। ਲਓ ਜੀ, ਆਪਾਂ ਲੈ ਲਿਆ ਡਰਾਈ ਮਿਲਕ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਨੇ ਹੁਣ ਲੈ ਆਂਦਾ ਹੋਣਾ ਸੁੱਕਾ ਦੁੱਧ। ਸੁੱਕਾ ਦੁੱਧ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਨੀ, ਸ਼ਹਿਦ ਪਾ ਲਾਂਗੇ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਕੌਫੀ। ਕੌਫੀ ਤਾਂ ਬੈਸਟ ਹੈ ਜੀ ਆਪਣੇ ਲਈ, ਤੇ ਡੀਹਾਈਡਰੇਸ਼ਨ ਤੋਂ ਬਚਣ ਵਾਸਤੇ, ਡਰਾਈਨੈਸ ਤੋਂ ਬਚਣ ਵਾਸਤੇ ਆਪਾਂ ਸ਼ਹਿਦ ਪਾ ਲਿਆ ਵਿੱਚ ਇਹਦੇ। ਤੁਸੀਂ ਚਾਹੋ ਤਾਂ ਥੋੜ੍ਹੀ ਜਿਹੀ ਗਲਿਸਰੀਨ ਵੀ ਐਡ ਕਰ ਸਕਦੇ ਹੋ, ਪਰ ਮੈਂ ਨਹੀਂ ਕਰ ਰਹੀ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨਾ ਗੁਲਾਬ ਜਲ ਪਾਵਾਂਗੇ, ਠੀਕ ਹੈ। ਥੋੜ੍ਹੀ ਜਿਹੀ ਕੌਫੀ ਪਾ ਲਈ ਆਪਾਂ, ਬਹੁਤ ਜ਼ਿਆਦਾ ਤਾਂ ਨਹੀਂ ਪਾਈ ਇਹ, ਥੋੜ੍ਹੀ ਜਿਹੀ ਪਾਈ। ਤੇ ਅੱਧਾ ਕੁ ਚਮਚ ਮੈਂ ਸ਼ਹਿਦ ਦਾ ਪਾਇਆ, ਇੱਕ ਚਮਚ ਮੇਰੇ ਕੋਲ ਡਰਾਈ ਮਿਲਕ ਸੀਗਾ। ਹਾਂਜੀ, ਇਹ ਹੈਗਾ ਆਪਣੇ ਕੋਲ ਗੁਲਾਬ ਜਲ। ਗੁਲਾਬ ਜਲ ਆਪਾਂ ਇਹਦੇ ਵਿੱਚ ਪਾ ਲੈਣਾ, ਇਹਦਾ ਪੇਸਟ ਬਣਾਉਣਾ ਆਪਾਂ, ਉਸ ਹਿਸਾਬ ਦੇ ਨਾਲ ਹੀ ਬਣਾ ਲੈਣਾ ਉਹਨਾਂ ਕੁ। ਜੇ ਤੁਹਾਡੇ ਕੋਲ ਡਰਾਈ ਮਿਲਕ ਨਹੀਂ ਨਾ ਹੈਗਾ ਜੀ, ਸੁੱਕਾ ਦੁੱਧ ਨਹੀਂ ਹੈਗਾ, ਬੇਸਨ ਯੂਜ਼ ਕਰ ਲਿਓ ਇਹਦੀ ਥਾਂ ਤੇ। ਜਿੰਨਾ ਕੋਲੇ ਹੈਗਾ ਉਹ ਇਹਨੂੰ ਯੂਜ਼ ਜ਼ਰੂਰ ਯੂਜ਼ ਕਰਿਓ ਸੁੱਕੇ ਦੁੱਧ ਨੂੰ। ਲਓ ਜੀ, ਪੇਸਟ ਆਪਣਾ ਬਣ ਗਿਆ। ਕੰਸਿਸਟੈਂਸੀ ਆਪਾਂ ਨੂੰ ਆਹ ਵਾਲੀ ਫਲੋਇੰਗ ਚਾਹੀਦੀ ਹੈ ਥੋੜ੍ਹੀ ਜਿਹੀ। ਤੇ ਫੇਸ ਤੇ ਆਪਣੀ ਮਿੱਟੀ ਬਹੁਤ ਅੱਜ ਵਾਸ਼ ਨਹੀਂ ਕਰਿਆ ਹੋਇਆ, ਬਹੁਤ ਘੋਲ ਹੋ ਗਈ। ਭੈਣਾਂ ਨੂੰ ਤਾਂ ਮੈਂ ਕਹਿੰਦੀ ਰਹਿੰਦੀ ਹਾਂ ਘੋਲ ਨਾ ਕਰਿਆ ਕਰੋ, ਘੋਲ ਨਾ ਕਰਿਆ ਕਰੋ, ਹਨਾ। ਤੇ ਆਪ ਨੂੰ ਅੱਜ ਫੇਸ ਨੂੰ ਧੋਣ ਦੀ ਵੀ ਘੋਲ ਹੋ ਗਈ। ਦੇਖੋ ਸਾਰੇ ਦਿਨ ਦੀ ਮਿੱਟੀ ਮੇਰੇ ਫੇਸ ਦੇ ਉੱਪਰ ਹੀ ਹੈ ਤੇ ਆਪਾਂ ਬਸ ਐਂ ਸਾਫ਼ ਕਰ ਲੈਣੀ ਆ। ਮੈਨੂੰ ਇਹ ਕੰਮ ਥੋੜ੍ਹਾ ਸੌਖਾ ਲੱਗਦਾ ਹੈ। ਵੈਸੇ ਵੀ ਨਾ ਗੁਲਾਬ ਜਲ ਚੰਗਾ ਹੁੰਦਾ ਜੀ, ਠੰਡਾ ਹੁੰਦਾ, ਬਹੁਤ ਮਜ਼ਾ ਆਉਂਦਾ ਗੁਲਾਬ ਜਲ ਨਾਲ। ਗੁਲਾਬ ਜਲ ਤਾਂ ਘਰੋਂ ਮੁੱਕਣ ਨਾ ਦਿਆ ਕਰੋ ਤੁਸੀਂ, ਜੇ ਆਪ ਨਹੀਂ ਨਾ ਬਣਾਉਣਾ ਤੁਸੀਂ ਰੈਡੀਮੇਡ ਲਿਆਇਆ ਕਰੋ, ਪਰ ਜ਼ਰੂਰ ਯੂਜ਼ ਕਰਿਆ ਕਰੋ।
ਬਹੁਤ ਚੰਗਾ ਲੱਗਦਾ ਜੀ ਜਦੋਂ ਭੈਣਾਂ ਦੱਸਦੀਆਂ ਨੇ ਕਿ ਸਾਨੂੰ ਬਹੁਤ ਜ਼ਿਆਦਾ ਫਰਕ ਹੈ, ਤੇ ਕਈ ਭੈਣਾਂ ਨੇ ਉਹ ਵੀ ਦੱਸਿਆ ਕਿ ਫਟਕੜੀ ਦੇ ਨਾਲ ਸਾਨੂੰ ਵਾਲ ਆ ਜਿਹੜੇ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਹੈ। ਇੱਕ ਨਾ ਭੈਣ ਅੱਜ ਸ਼ਾਪ ਤੇ ਆਏ ਸੀਗੇ, ਕਹਿੰਦੇ ਮੈਨੂੰ ਨਾ ਜੀ ਵਾਲਾਂ ਨੂੰ ਫਰਕ ਨਹੀਂ ਪਿਆ। ਮੈਂ ਕਿੰਨੇ ਦਿਨ ਹੋ ਗਏ? ਕਹਿੰਦੇ ਪੰਦਰਾਂ ਦਿਨ। ਦੇਖੋ ਤੁਸੀਂ ਪੇਸ਼ੈਂਸ ਰੱਖੋ ਪਲੀਜ਼, ਮੈਂ ਪਹਿਲਾਂ ਵੀ ਕਿਹਾ ਸੀਗਾ ਪੰਦਰਾਂ ਦਿਨਾਂ 'ਚ ਫਰਕ ਥੋੜ੍ਹੀ ਪੈਣਾ ਹੁੰਦਾ ਇਹਨਾਂ ਚੀਜ਼ਾਂ ਨਾਲ, ਟਾਈਮ ਲੱਗਦਾ ਥੋੜ੍ਹਾ ਜਿਹਾ, ਹਨਾ। ਦੋ ਮਹੀਨੇ ਵੇਟ ਕਰੋ, ਢਾਈ ਮਹੀਨੇ, ਤਿੰਨ ਮਹੀਨੇ ਹੋਊਗਾ ਫਰਕ, ਠੀਕ ਹੈ ਜੀ। ਲਓ ਜੀ, ਫੇਸ ਹੋ ਗਿਆ ਆਪਣਾ ਓਕੇ, ਹੱਥਾਂ ਤੇ ਵੀ ਲਾ ਲੈਂਦੇ ਆਪਾਂ। ਲਓ ਜੀ, ਗੁੱਡ ਹੋ ਗਿਆ। ਹੁਣ ਸਾਰੀ ਮੈਲ ਉਤਾਰਤੀ ਹੈ ਆਹ ਕਾਟਨ ਦੇ ਨਾਲ, ਕਾਲਾ ਕਰਤਾ ਹੈ। ਮੈਂ ਸਾਰਾ ਨਹੀਂ ਦਿਖਾਉਂਦੀ ਤੁਹਾਨੂੰ, ਫਿਰ ਤੁਸੀਂ ਕਹੋਗੇ ਇੰਨੀ ਮੈਲ, ਠੀਕ ਹੈ। ਲਓ ਜੀ, ਫੇਸ ਹੋ ਗਿਆ ਆਪਣਾ ਵਧੀਆ ਸਾਫ਼ ਹੋ ਗਿਆ। ਹੁਣ ਇਹਦੇ ਉੱਪਰ ਆਹ ਚੀਜ਼ ਆਪਾਂ ਯੂਜ਼ ਕਰਦੇ ਹਾਂ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ, ਇੱਕ ਆਪਾਂ ਸੁੱਕਾ ਦੁੱਧ ਲਿਆ, ਕੌਫੀ ਲਈ ਹੈ ਤੇ ਸ਼ਹਿਦ ਲਿਆ, ਠੀਕ ਹੈ। ਬਸ ਤਿੰਨ ਹੀ ਚੀਜ਼ਾਂ ਲਈਆਂ ਨੇ ਆਪਾਂ। ਤਿੰਨ ਚੀਜ਼ਾਂ ਨਾਲ ਤੁਸੀਂ ਆਪਣਾ ਫੇਸ ਦੇਖਿਓ ਚਮਕਦਾ, ਚਮਕਾਉਣਾ ਜ਼ਰੂਰ ਹੈ, ਘੋਲ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਇਹ ਸਕਰਬ ਨਹੀਂ ਹੈਗਾ ਇਹ, ਇਹਨੂੰ ਐ ਨਾ ਸੋਚਿਓ ਕਿ ਸਕਰਬ ਹੈ, ਰੋਜ਼ ਸਕਰਬ ਕਰਨ ਦੀ ਲੋੜ ਨਹੀਂ ਹੈਗੀ। ਹਫ਼ਤੇ 'ਚ ਨਾ ਤੁਸੀਂ ਦੋ ਕੁ ਵਾਰੀ ਕਰ ਲਿਆ ਕਰੋ। ਆਹ ਜਿਹੜੇ ਦਿਨ ਚੱਲ ਰਹੇ ਨੇ ਇਹਨਾਂ ਬਹੁਤ ਡਰਾਈ ਹੁੰਦਾ ਫੇਸ, ਬਹੁਤ ਜ਼ਿਆਦਾ, ਠੀਕ ਹੈ। ਲੋ ਜੀ, ਹਲਕੀ ਹਲਕੀ ਇਹਦੀ ਕਰਾਂਗੇ ਆਪਾਂ ਮਸਾਜ। ਇੰਨਾ ਮਜ਼ਾ ਆਉਂਦਾ ਜੀ, ਇੰਨੀ ਸੌਫਟਨੈਸ ਹੈ ਇਹਦੇ ਵਿੱਚ। ਇਹ ਕਿਹੜਾ ਸਕਰਬ ਦਾ ਕੰਮ ਕਰਦਾ ਹੈ ਤੇ ਬਹੁਤ ਜ਼ਿਆਦਾ ਸੌਫਟਨੈਸ ਹੈ। ਤੇ ਤੁਹਾਨੂੰ ਹਲਕੀ ਹਲਕੀ ਮਸਾਜ ਸੌਫਟ ਹੈਂਡ ਦੇ ਨਾਲ ਮਸਾਜ ਕਰਨੀ ਹੈਗੀ ਹੈ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਜ਼ੋਰ ਨਹੀਂ ਲਾਉਣਾ ਇਹਦੇ ਤੇ ਆਪਾਂ। ਲਓ, ਬਸ ਤੁਸੀਂ ਨਾ ਪੰਜ ਚਾਰ ਮਿੰਟ ਮਸਾਜ ਕਰਨੀ ਹੈ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲਾਉਣਾ ਹੈਗਾ। ਪੰਜ ਚਾਰ ਮਿੰਟ ਮਸਾਜ ਕਰਿਓ, ਫਿਰ ਦਸ ਮਿੰਟ ਇਹਨੂੰ ਇਦਾਂ ਹੀ ਛੱਡ ਦਿਓ, ਫਿਰ ਦੇਖਿਓ ਰਿਜ਼ਲਟ ਇਹਦਾ ਤੁਹਾਨੂੰ ਕਿਹੋ ਜਿਹਾ ਮਿਲਦਾ। ਬਸ ਐਂ ਤਾਂ ਕਹਿਣਾ ਹੀ ਨਹੀਂ ਹੈਗਾ ਕਿ ਛੱਡ ਪਰੇ ਮੈਥੋਂ ਨਹੀਂ ਹੁੰਦਾ, ਐ ਨਹੀਂ ਕਹਿਣਾ ਹੈਗਾ ਕਿ ਛੱਡ ਪਰੇ ਮੈਥੋਂ ਨਹੀਂ ਹੁੰਦਾ, ਛੱਡ ਪਰੇ ਤਾਂ ਕਰਨਾ ਹੀ ਨਹੀਂ, ਠੀਕ ਹੈ। ਐ ਨਹੀਂ ਕਹਿਣਾ ਵੀ ਹੁਣ ਆਹ ਕੁਛ ਕਰਕੇ ਕੀ ਕਰਨਾ ਹੈ, ਠੀਕ ਹੈ ਭੈਣ। ਬਸ ਕਰਦੇ ਜਾਓ ਜੋ ਮੈਂ ਤੁਹਾਨੂੰ ਦੱਸਦੀ ਜਾਂਦੀ ਹਾਂ, ਕਰਦੇ ਜਾਓ ਤੇ ਰਿਜ਼ਲਟ ਮੇਰੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿੱਥੇ ਕਿਤੇ ਵੀ ਤੁਹਾਨੂੰ ਕਿਸੇ ਵੀ ਚੀਜ਼ ਨਾਲ ਐਂ ਲੱਗਦਾ ਹੈ ਕਿ ਆਹ ਮੈਨੂੰ ਸਹੀ ਨਹੀਂ ਹੈਗੀ, ਉਹਨੂੰ ਉੱਥੇ ਸਕਿਪ ਕਰ ਦਿਓ, ਠੀਕ ਹੈ ਜੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਉਹ ਯੂਜ਼ ਕਰਨੀ ਹੈ, ਕਿਉਂਕਿ ਸਾਰਿਆਂ ਨੂੰ ਸਾਰੀਆਂ ਚੀਜ਼ਾਂ ਸੂਟ ਨਹੀਂ ਕਰਦੀਆਂ ਹੁੰਦੀਆਂ।
ਇੱਕ ਨਾ ਜੀ ਮੈਂ ਤੁਹਾਡੇ ਸਭ ਦੇ ਕਮੈਂਟ ਪੜ੍ਹਦੀ ਹਾਂ, ਤੁਹਾਡੇ ਜਿਹੜੇ ਸਵਾਲ ਹੁੰਦੇ ਨੇ ਨਾ, ਉਹਨਾਂ ਤੇ ਆਪਾਂ ਟਾਈਮ ਟੂ ਟਾਈਮ ਵਲੌਗ ਹੈ ਜਿਹੜੇ ਦਿੰਦੇ ਰਹਿੰਦੇ ਹਾਂ। ਤੁਸੀਂ ਕਾਹਲੀ ਨਾ ਕਰਿਆ ਕਰੋ, ਮੇਰੇ ਦਿਮਾਗ ਦੇ ਵਿੱਚ ਸਾਰੇ ਹੁੰਦੇ ਨੇ ਕਿ ਇਸ ਤੋਂ ਬਾਅਦ ਕਿਹੜਾ ਵਲੌਗ ਦੇਣਾ, ਇਸ ਤੋਂ ਬਾਅਦ ਕਿਹੜਾ ਵਲੌਗ ਦੇਣਾ, ਕਿਉਂਕਿ ਜਿੰਨਾ ਚਿਰ ਮੈਨੂੰ ਪ੍ਰੋਪਰ ਨੌਲੇਜ ਨਹੀਂ ਹੁੰਦੀ ਨਾ ਕਿਸੇ ਚੀਜ਼ ਬਾਰੇ, ਉਨੀ ਦੇਰ ਆਪਾਂ ਵਲੌਗ ਦੇ ਹੀ ਨਹੀਂ ਸਕਦੇ। ਠੀਕ ਹੈ ਜੀ, ਇਸ ਕਰਕੇ ਲੇਟ ਫੇਟ ਹੋ ਸਕਦਾ ਹੁੰਦਾ, ਪਰ ਵਲੌਗ ਦਿੰਨੇ ਜ਼ਰੂਰ ਆ। ਲਓ ਜੀ, ਹੁਣ ਆਪਾਂ ਨਾ ਇਹਨੂੰ ਇੱਦਾਂ ਹੀ ਛੱਡ ਦਾਂਗੇ ਤੇ ਇਹ ਬਹੁਤ ਜ਼ਿਆਦਾ ਡਰਾਈ ਤਾਂ ਨਹੀਂ ਹੋਊਗਾ ਕਿਉਂਕਿ ਇਹਦੇ ਵਿੱਚ ਹਨੀ ਹੈ, ਹਨੀ ਬਹੁਤ ਜ਼ਿਆਦਾ ਡਰਾਈ ਨਹੀਂ ਹੋਣ ਦਿੰਦਾ, ਪਰ ਥੋੜ੍ਹਾ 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 ਹੋਣ ਲੱਗ ਜੂਗਾ, ਸ਼ਰਿੰਕ ਸ਼ਰਿੰਕ ਜੇ ਹੋਣ ਲੱਗ ਜੂਗਾ। ਠੀਕ ਹੈ, ਤੁਹਾਨੂੰ ਮਹਿਸੂਸ ਹੋਊਗਾ ਕਿ ਮੈਨੂੰ ਹੁਣ ਇਹ ਫੀਲ ਹੋ ਰਿਹਾ, ਜਿਵੇਂ ਹੱਥ ਪਹਿਲਾਂ ਜਿੰਨਾ ਸਮੂਥਲੀ ਚੱਲਦਾ ਸੀ ਓਨਾ ਨਹੀਂ ਚੱਲ ਰਿਹਾ, ਤੇ ਜਿਵੇਂ ਜਿਵੇਂ ਥੋੜ੍ਹਾ ਡਰਾਈ ਹੁੰਦਾ ਫਿਰ ਇਹਦੇ 'ਤੇ ਹੱਥ ਚੱਲਦਾ ਨਹੀਂ ਹੈਗਾ ਆਪਣਾ। ਠੀਕ ਹੈ ਜੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਵੀ ਲਾ ਲਾਂਗੇ ਕਿਉਂਕਿ ਡਰਾਈਨੈਸ ਬਹੁਤ ਜ਼ਿਆਦਾ ਹੈਗੀ ਆ। ਲਓ ਵੀ ਆਪਾਂ ਚਿਹਰੇ 'ਤੇ ਗਲੋ ਲੈ ਕੇ ਆਉਣਾ ਹੈਗਾ ਫੇਸ਼ੀਅਲ ਤੋਂ ਵੀ ਜ਼ਿਆਦਾ ਵਾਲਾ। ਠੀਕ ਹੈ, ਇਹ ਬਸ ਇਹਨਾਂ ਨੈਚੁਰਲ ਚੀਜ਼ਾਂ ਨਾਲ ਹੀ ਆਊਗਾ। ਤੁਸੀਂ ਦੇਖੀ ਜਾਇਓ ਕਿਰਾ ਕੀ ਬਣਦਾ ਕੀ ਆ ਤੁਹਾਡੇ ਚਿਹਰੇ ਦਾ। ਤੁਸੀਂ ਕਹੋਗੇ ਵੀ ਹੁਣ ਤੱਕ ਤਾਂ ਅਸੀਂ ਭੁੱਲੇ ਹੀ ਰਹੇ, ਕਿਉਂ ਨਹੀਂ ਕੀਤਾ ਇਹ ਚੀਜ਼ਾਂ, ਕਿਉਂ ਨਹੀਂ ਯੂਜ਼ ਕਰੀਆਂ ਅਸੀਂ, ਕਿਉਂਕਿ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਟੱਕਰੀ ਨਹੀਂ ਨਾ ਹੈਗੀ, ਇਸ ਕਰਕੇ। ਠੀਕ ਹੈ ਜੀ, ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਨਾ ਤੇ ਲਾ ਲੈਣਾ। ਇੱਕ ਨਾ ਮੈਂ ਤੁਹਾਨੂੰ ਦੱਸਾਂ, ਇੱਕ ਦਿਨ ਆਪਾਂ ਫੇਸ ਵਾਸ਼ ਬਣਾਇਆ ਸੀਗਾ। ਹੁਣ ਦੇਖੋ ਤੁਸੀਂ ਵੀ ਸਾਰੀਆਂ ਚੀਜ਼ਾਂ ਆਪਾਂ ਡੇਲੀ ਤਾਂ ਯੂਜ਼ ਕਰਦੇ ਨਹੀਂ ਹੈਗੇ। ਮੈਂ ਉਸ ਦਿਨ ਯੂਜ਼ ਕਰਦੀ ਹਾਂ ਜਿਸ ਦਿਨ ਤੁਹਾਨੂੰ ਵਲੌਗ ਦਿੰਦੀ ਹਾਂ, ਡੇਲੀ ਨਹੀਂ ਯੂਜ਼ ਕਰਦੀ। ਤੁਸੀਂ ਜਿਵੇਂ ਕਹਿ ਦਿੰਦੇ ਹੋ ਨਾ ਅਸੀਂ ਕਿਹੜੀ ਕਿਹੜੀ ਚੀਜ਼ ਕਦੋਂ ਕਦੋਂ ਯੂਜ਼ ਕਰੀਏ, ਤਾਂ ਜਦੋਂ ਮੈਂ ਤੁਹਾਨੂੰ ਵਲੌਗ ਦਿੰਦੀ ਹਾਂ, ਜਿਵੇਂ ਹੁਣ ਮੈਂ ਚਾਰ ਪੰਜ ਦਿਨ ਤੋਂ ਕੋਈ ਫੇਸ ਲਈ ਕੋਈ ਮਸਾਜ ਕੁਛ ਨਹੀਂ ਕੀਤਾ ਸੀਗਾ, ਤੇ ਕਿਉਂ ਉਹ ਤਾਂ ਨਹੀਂ ਕੀਤਾ ਕਿਉਂਕਿ ਮੈਂ ਵਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਨਹੀਂ ਗਾ, ਕਿਉਂਕਿ ਮੈਂ ਖੁਦ ਹੀ ਨਹੀਂ ਕੀਤਾ ਸੀਗਾ। ਜਦੋਂ ਮੈਂ ਖੁਦ ਕਰਦੀ ਹਾਂ ਉਦੋਂ ਮੈਂ ਨਾਲ ਵਲੌਗ ਬਣਾ ਲੈਂਦੀ ਹਾਂ। ਠੀਕ ਹੈ ਜੀ, ਜਿਵੇਂ ਹੁਣ ਤਿੰਨ ਚਾਰ ਦਿਨ ਤੋਂ ਮੈਂ ਕੁਛ ਨਹੀਂ ਕੀਤਾ, ਬਸ ਮੈਂ ਕੀ ਕਰਦੀ ਸੀਗੀ, ਜਿਹੜਾ ਆਪਾਂ ਫੇਸ ਵਾਸ਼ ਬਣਾਇਆ ਸੀਗਾ ਨਾ, ਮੈਂ ਤੁਹਾਨੂੰ ਦਿਖਾਇਆ ਹੀ ਸੀ, ਬੇਸਣ ਉਹਦੇ ਵਿੱਚ ਪਾਇਆ, ਇੱਕ ਬੇਸਣ ਪਾਇਆ ਸੀਗਾ ਤੇ ਇੱਕ ਆਪਾਂ ਚਾਵਲਾਂ ਦਾ ਆਟਾ ਪਾਇਆ ਸੀ ਤੇ ਪਲੱਸ ਥੋੜ੍ਹੀ ਜਿਹੀ ਹਲਦੀ ਐਡ ਕਰੀ ਸੀ। ਉਹ ਮੇਰਾ ਸ਼ੀਸ਼ੀ ਡੱਬੀ ਦੇ ਵਿੱਚ ਪਾ ਕੇ, ਪਲਾਸਟਿਕ ਦੀ ਡੱਬੀ ਦੇ ਵਿੱਚ ਪਾ ਕੇ ਉਹਨੂੰ ਸਾਰਾ ਮਿਕਸ ਕਰਕੇ ਮੈਂ ਵਾਸ਼ਰੂਮ ਦੇ ਵਿੱਚ ਰੱਖਿਆ ਹੋਇਆ। ਔਰ ਮੈਂ ਆਪਣੇ ਫੇਸ ਦੇ ਉੱਪਰ ਕੋਈ ਫੇਸ ਵਾਸ਼, ਕੋਈ ਸਾਬਣ ਨਹੀਂ ਲਾਈ, ਬਸ ਸਿਰਫ ਮੈਂ ਉਹ ਕਰ ਰਹੀ ਹਾਂ ਤਿੰਨ ਚਾਰ ਦਿਨ ਤੋਂ ਕਿ ਮੈਂ ਫੇਸ ਵਾਸ਼ ਹੈ ਜਿਹੜਾ ਉਹ ਵਾਲਾ ਯੂਜ਼ ਕਰਦੀ ਹਾਂ, ਕਿਉਂਕਿ ਮੈਂ ਆਪਣੇ ਵਾਸ਼ਰੂਮ ਦੇ ਵਿੱਚ ਹੀ ਰੱਖ ਰੱਖਿਆ। ਆਹ ਦੇਖੋ ਚਿਪਚਿਪਾ ਹੋ ਗਿਆ, ਆਹ ਲਓ, ਬਿਲਕੁਲ ਵੀ ਹੱਥ ਇਹਦੇ 'ਤੇ ਹੁਣ ਫਿਰ ਨਹੀਂ ਰਿਹਾ ਹੈਗਾ। ਤੇ ਫੇਸ ਵਾਸ਼ ਨਹੀਂ ਯੂਜ਼ ਕੀਤਾ, ਕੋਈ ਸੋਪ ਆਪਣੇ ਫੇਸ ਵਾਸਤੇ ਯੂਜ਼ ਨਹੀਂ ਕਰੀ। ਹੁਣ ਮੈਂ ਸਿਰਫ ਆਪਣਾ ਉਹ ਯੂਜ਼ ਕਰ ਰਹੀ ਹਾਂ ਜੋ ਵੀ ਮੈਂ ਫੇਸ ਵਾਸ਼ ਤੁਹਾਡੇ ਸਾਹਮਣੇ ਬਣਾਇਆ ਸੀਗਾ, ਠੀਕ ਹੈ ਜੀ। ਤੇ ਬਸ ਉਹ ਯੂਜ਼ ਕਰਦੀ ਹਾਂ ਜਾਂ ਮੈਂ ਸੀਰਮ। ਸੀਰਮ ਤਾਂ ਮੈਂ ਕਦੇ ਵੀ ਨਹੀਂ ਛੱਡਦੀ ਹੈਗੀ, ਉਹ ਤਾਂ ਮੇਰਾ ਡੇਲੀ ਦਾ ਰੂਟੀਨ ਹੈ, ਉਹਦੇ ਬਿਨਾਂ ਤਾਂ ਮੇਰਾ ਗੁਜ਼ਾਰਾ ਨਹੀਂ ਹੈਗਾ, ਠੀਕ ਹੈ ਜੀ। ਬਸ ਇਕੱਲਾ ਸੀਰਮ ਯੂਜ਼ ਕਰ ਰਹੀ ਸੀ, ਇਸ ਤੋਂ ਇਲਾਵਾ ਕੋਈ ਫੇਸ ਪੈਕ ਕੁਛ ਵੀ, ਕੋਈ ਸਕਰਬ ਮੈਂ ਨਹੀਂ ਯੂਜ਼ ਕੀਤਾ, ਨਾ ਹੀ ਕੋਈ ਮਲੱਠੀ ਦਾ ਸਕਰਬ ਯੂਜ਼ ਕੀਤਾ ਤਿੰਨ ਚਾਰ ਦਿਨ ਤੋਂ। ਤਿੰਨਾਂ ਚਾਰਾਂ ਦਿਨਾਂ ਬਾਅਦ ਅੱਜ ਮੈਂ ਇਹ ਵਾਲਾ ਪੈਕ ਹੈ ਜਿਹੜਾ ਉਹ ਯੂਜ਼ ਕਰ ਰਹੀ ਹਾਂ, ਠੀਕ ਹੈ ਜੀ। ਸੋ ਡੇਲੀ ਤਾਂ ਆਪਾਂ ਨਹੀਂ ਕਰਦੇ ਹੈਗੇ, ਵਿੱਚੋਂ ਤਾਂ ਦਿਨ ਇੱਕ ਦੋ ਸਕਿੱਪ ਕਰ ਦਿੰਦੇ ਹੁੰਦੇ ਹਾਂ। ਤੇ ਇਸ ਕਰਕੇ ਤੁਸੀਂ ਇਹ ਨਾ ਸੋਚਿਆ ਕਰੋ ਵੀ ਅਸੀਂ ਕਿਹੜੀ ਚੀਜ਼ ਕਦੋਂ ਯੂਜ਼ ਕਰੀਏ। ਦੋ ਤਿੰਨ ਦਿਨਾਂ ਬਾਅਦ ਜਿਵੇਂ ਆਹ ਯੂਜ਼ ਕਰ ਲਿਆ, ਹੁਣ ਦੋ ਕੁ ਦਿਨ ਛੱਡ ਕੇ ਕੁਛ ਹੋਰ ਯੂਜ਼ ਕਰਾਂਗੇ, ਫਿਰ ਦੋ ਦਿਨ ਛੱਡ ਕੇ ਕੁਛ ਹੋਰ ਯੂਜ਼ ਕਰਾਂਗੇ, ਇਸ ਤਰ੍ਹਾਂ ਕਰਦੇ ਰਿਹਾ ਕਰੋ, ਠੀਕ ਹੈ ਜੀ। ਤੇ ਹਫਤੇ ਦੇ ਵਿੱਚ ਜਿਵੇਂ ਆਪਾਂ ਤਿੰਨ ਕੁ ਵਾਰ, ਹਫਤੇ 'ਚ ਤਿੰਨ ਕੁ ਵਾਰ ਚੀਜ਼ਾਂ ਜਿਹੜੀਆਂ ਉਹ ਯੂਜ਼ ਕਰ ਲੈਂਦੇ ਹਾਂ, ਇੱਕ ਇੱਕ ਦੋ ਦੋ ਦਿਨ ਛੱਡ ਕੇ, ਠੀਕ ਹੈ ਜੀ। ਸੋ ਇੱਦਾਂ ਯੂਜ਼ ਕਰਦੇ ਰਿਹਾ ਕਰੋ, ਚੀਜ਼ਾਂ ਤਾਂ ਉਹੀ ਹੁੰਦੀਆਂ ਨੇ, ਉਹਨਾਂ ਨੂੰ ਬਦਲ ਬਦਲ ਕੇ ਹੀ ਲਾਉਣਾ ਹੁੰਦਾ ਆਪਾਂ। ਲਓ, ਸਾਰੇ ਥੱਪ ਲਿਆ ਆਪਾਂ ਆਪਦੇ ਹੱਥਾਂ 'ਤੇ। ਹੁਣ ਬਹੁਤ ਭੈਣਾਂ ਨੇ ਮੇਰੇ ਨਾਲ ਆਪਣੇ ਐਕਸਪੀਰੀਅੰਸ ਜਿਹੜੇ ਸ਼ੇਅਰ ਕੀਤੇ ਨੇ ਕਿ ਅਸੀਂ ਯੂਜ਼ ਕੀਤਾ ਤੇ ਸਾਡੇ ਬਹੁਤ ਜ਼ਿਆਦਾ ਗਲੋ ਆ ਗਿਆ। ਬਾਕੀ ਦੇਖੋ ਜੀ, ਗੱਲ ਇਹ ਹੈ ਵੀ ਇਹ ਆਪਣੇ ਆਪ ਨੂੰ ਪਰਚਾਉਣਾ ਹੈ, ਆਪਣੇ ਆਪ ਨੂੰ ਉਲਝਾਉਣਾ ਹੈ। ਜੇ ਤੁਹਾਨੂੰ ਲੱਗਦਾ ਹੋਵੇ ਕਿ ਮੈਂ ਬਹੁਤ ਖੁਸ਼ ਹਾਂ, ਤੇ ਉਹ ਜਿਹੜੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਨੇ ਉਹਨਾਂ ਨੂੰ ਪਤਾ ਹੈਗਾ ਕਿ ਅੰਦਰੋਂ ਕੁਛ ਹੋਰ ਹੁੰਦੇ ਹਾਂ ਅਸੀਂ ਤੇ ਬਾਹਰੋਂ ਕੁਛ ਹੋਰ ਹੁੰਦੇ ਹਾਂ। ਜ਼ਰੂਰੀ ਨਹੀਂ ਹੁੰਦਾ ਹਰੇਕ ਚੀਜ਼ ਹੈ ਜਿਹੜੀ ਉਹ ਲੋਕਾਂ ਨੂੰ ਦਿਖਾਈ ਜਾਵੇ। ਸੋ ਅੰਦਰਲਾ ਦਰਦ ਹੈ ਜਿਹੜਾ ਉਹ ਛੁਪਿਆ ਹੀ ਰਹੇ ਨਾ, ਦਬਿਆ ਹੀ ਰਹੇ ਤਾਂ ਚੰਗਾ ਰਹਿੰਦਾ ਹੁੰਦਾ ਹੈ। ਸੋ ਜਿਹੜੀਆਂ ਵੀ ਭੈਣਾਂ ਮੇਰੇ ਵਾਲੀ ਸਿਚੁਏਸ਼ਨ 'ਚੋਂ ਲੰਘ ਰਹੀਆਂ ਨੇ, ਉਹ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਜ਼ਰੂਰ ਉਲਝਾ ਕੇ ਰੱਖੋ। ਇਹ ਨਾ ਕਿਹਾ ਕਰੋ ਕਿ ਸਾਡਾ ਜੀਅ ਨਹੀਂ ਕਰਦਾ। ਆਪਾਂ ਆਪਣੇ ਮਨ ਨੂੰ ਰੁਝਾ ਰੁਝਾਉਣਾ ਹੈ ਕਿਸੇ ਹੋਰ ਪਾਸੇ, ਠੀਕ ਹੈ ਜੀ। ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਵਾਪਰ ਗਈਆਂ ਉਹ ਸਹੀ ਤਾਂ ਹੋ ਨਹੀਂ ਸਕਦੀਆਂ, ਉਹ ਵਾਲੀਆਂ ਚੀਜ਼ਾਂ ਵਾਪਰੀਆਂ ਨੇ ਜੋ ਸਹੀ ਨਹੀਂ ਹੋ ਸਕਦੀਆਂ। ਤੇ ਪਰ ਘਬਰਾਉਣਾ ਨਹੀਂ ਹੈਗਾ ਤੇ ਕਾਇਮ ਹੋ ਕੇ ਰਿਹਾ ਕਰੋ ਥੋੜ੍ਹੇ ਜਿਹੇ। ਜ਼ਿੰਦਗੀ ਹੈ ਇਹ ਤੇ ਚੱਲਦਾ ਰਹਿੰਦਾ ਸਾਰਾ ਕੁਛ ਇਹਦੇ ਵਿੱਚ। ਹਰ ਚੀਜ਼ ਲਈ, ਹਰ ਦੁੱਖ ਸੁੱਖ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੋ, ਠੀਕ ਹੈ। ਜਿਵੇਂ ਯੋਧੇ ਨਹੀਂ ਹੁੰਦੇ, ਬਹਾਦਰ ਯੋਧੇ, ਸੂਰਮੇ, ਜਾਂ ਹੁਣ ਅੱਜ ਕੱਲ੍ਹ ਆਰਮੀ ਮੈਨ, ਉਹ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ ਕਿ ਕਦੇ ਵੀ ਸਾਨੂੰ ਲੜਾਈ ਲਈ, ਜੰਗ ਲਈ ਸੱਦਾ ਆ ਸਕਦਾ ਹੈ, ਜਾਨ ਤਲੀ 'ਤੇ ਧਰ ਕੇ ਹਮੇਸ਼ਾ ਤਿਆਰ ਰਹਿੰਦੇ ਨੇ। ਸੋ ਇਸੇ ਤਰ੍ਹਾਂ ਜ਼ਿੰਦਗੀ ਦੇ ਅੱਗੇ ਹਮੇਸ਼ਾ ਤਿਆਰ ਬਰ ਤਿਆਰ ਰਹੋ ਕਿ ਸਟਰਗਲ ਹੈ, ਇਹਦੇ ਵਿੱਚ ਚੰਗਾ ਮਾੜਾ ਸਭ ਕੁਝ ਚੱਲਦਾ ਰਹਿਣਾ। ਜੇ ਸਾਰਾ ਦਿਨ ਰੋਂਦੇ ਰਹੋਗੇ, ਸਿਚੁਏਸ਼ਨ ਤਾਂ ਸੇਮ ਹੀ ਰਹਿਣੀ ਆ, ਪਰ ਇਹ ਆ ਕਿ ਜੇ ਤੁਸੀਂ ਰੋਂਦੇ ਰਹੋਗੇ ਤਾਂ ਸਿਚੁਏਸ਼ਨ ਹੋਰ ਵਰਸ ਹੋ ਜਾਂਦੀ ਹੈ, ਠੀਕ ਹੈ ਜੀ। ਜੇ ਤੁਸੀਂ ਥੋੜ੍ਹਾ ਜਿਹਾ ਉਹਨੂੰ ਬੋਲਡਲੀ ਫੇਸ ਕਰ ਲਓਗੇ ਤਾਂ ਤੁਹਾਡੀ ਲਾਈਫ ਥੋੜ੍ਹੀ ਜਿਹੀ ਈਜ਼ੀ ਲੰਘ ਜੂਗੀ। ਦੇਖੋ, ਜ਼ਿੰਦਗੀ ਜਿੰਨੀ ਮਿਲੀ ਹੈ ਜਿਉਣੀ ਤਾਂ ਪੈਣੀ ਹੈ ਆਪਦੇ ਆਪਦੇ ਹਿੱਸੇ ਦੀ। ਇਹ ਤਾਂ ਹੈ ਨਹੀਂ ਗਾ ਕਿ ਮਰਿਆਂ ਨਾਲ ਕੋਈ ਮਰਦਾ, ਕੋਈ ਨਹੀਂ ਮਰਦਾ ਜੀ ਮਰਿਆਂ ਨਾਲ, ਹਰੇਕ ਆਪਦੀ ਜ਼ਿੰਦਗੀ ਜੀ ਕੇ ਜਾਂਦਾ।
ਜਿਹੜੇ ਚਲੇ ਗਏ ਉਹ ਆਪਦੀ ਜ਼ਿੰਦਗੀ ਜੀ ਗਏ, ਜਿਹੜੇ ਅਸੀਂ ਹੈਗੇ ਆ ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਹੈਗੀ ਆ। ਸੋ ਇਹਨੂੰ ਇਸ ਤਰ੍ਹਾਂ ਇਹਨਾਂ ਚੀਜ਼ਾਂ ਦੇ ਵਿੱਚ ਉਦਾਸ ਹੋ ਕੇ ਜਾਂ ਰੋ ਕੇ, ਜੇ ਤਾਂ ਰੋ ਕੇ ਕੁਛ ਮਿਲਦਾ ਹੋਵੇ, ਸਾਡੇ ਗਏ ਵਾਪਸ ਆਉਂਦੇ ਹੋਣ ਤਾਂ ਅਸੀਂ ਰੋ ਲਈਏ, ਸਾਰਾ ਦਿਨ ਰੋਈ ਜਾਈਏ ਬੈਠੇ, ਪਰ ਉਹ ਚੀਜ਼ਾਂ ਸਹੀ ਨਹੀਂ ਹੁੰਦੀਆਂ, ਉਹ ਵਾਪਸ ਨਹੀਂ ਆਉਣ ਵਾਲੀਆਂ। ਸੋ ਉਹਦੇ ਲਈ ਫਿਰ ਆਪਾਂ ਸਾਰਾ ਦਿਨ ਰੋਦਨ ਕਰੀਏ, ਰੋਈਏ, ਉਹ ਗਲਤ ਹੈ। ਪਰਮਾਤਮਾ ਨੂੰ ਕੋਸੀਏ, ਹੈ ਨਾ। ਉਹਦੇ ਭਾਣੇ 'ਚ ਰਹੀਏ, ਬਸ ਵਾਹਿਗੁਰੂ ਦੇ ਭਾਣੇ 'ਚ ਰਹੀਏ। ਤੁਸੀਂ ਆਪਦੇ ਮਨ ਨੂੰ ਇਹ ਸਮਝਾਓ ਕਿ ਹੇ ਵਾਹਿਗੁਰੂ, ਅਸੀਂ ਤੇਰੇ ਭਾਣੇ 'ਚ ਹਾਂ, ਤੂੰ ਜੋ ਵੀ ਕਰ ਰਿਹਾ ਹੈ ਉਹ ਤੂੰ ਸਹੀ ਕਰ ਰਿਹਾ ਹੈ। ਉਹ ਉਹਦੀਆਂ ਚੀਜ਼ਾਂ ਨੇ, ਉਹ ਕਦੋਂ ਵੀ ਲਿਜਾ ਸਕਦਾ ਹੈ। ਅਸੀਂ ਆਪਦੀਆਂ ਚੀਜ਼ਾਂ ਕਿਸੇ ਨੂੰ ਹਮੇਸ਼ਾ ਲਈ ਨਹੀਂ ਦਿੰਦੇ, ਅਸੀਂ ਛੋਟੀ ਜਿਹੀ ਚੀਜ਼ ਨਹੀਂ ਦਿੰਦੇ, ਅਸੀਂ ਛੇਤੀ ਵਾਪਸ ਮੰਗਦੇ ਹਾਂ। ਸੋ ਉਹਦੀਆਂ ਚੀਜ਼ਾਂ ਨੇ, ਉਹ ਕਦੇ ਵੀ ਬੁਲਾ ਸਕਦਾ ਹੈ, ਲਿਜਾ ਸਕਦਾ ਹੈ। ਸੋ ਉਹਦੇ ਭਾਣੇ 'ਚ ਰਹਿਣਾ ਤਾਂ ਸਾਨੂੰ ਆਉਣਾ ਚਾਹੀਦਾ। ਮੈਨੂੰ ਲੱਗਦਾ ਜੇ ਅਸੀਂ ਉਹਦਾ ਭਾਣੇ ਨੂੰ ਮੰਨ ਲਿਆ, ਇਹ ਸਭ ਤੋਂ ਵੱਡਾ ਮੈਨੂੰ ਲੱਗਦਾ ਹੈ ਪਾਠ ਕਰਨ ਨਾਲੋਂ ਵੀ ਵੱਡੀ ਗੱਲ ਹੁੰਦੀ ਹੈ ਜੇ ਅਸੀਂ ਉਹਦੇ ਭਾਣੇ 'ਚ ਆ ਜਾਈਏ। ਬਾਕੀ ਤਾਂ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਨਾ। ਭਾਣੇ 'ਚ ਆਉਣਾ ਔਖਾ ਬਹੁਤ ਹੈ, ਐਡਾ ਸੌਖਾ ਨਹੀਂ ਹੈਗਾ ਭਾਣੇ ਵਿੱਚ ਆਉਣਾ, ਕਹਿਣਾ ਬਹੁਤ ਸੌਖਾ ਹੈ। ਪਰ ਮੈਂ ਤਾਂ ਖੁਦ ਇਹਨਾਂ ਚੀਜ਼ਾਂ 'ਚੋਂ ਲੰਘ ਰਹੀ ਹਾਂ ਅਤੇ ਇਸ ਕਰਕੇ ਮੈਂ ਉਹ ਵਾਹਿਗੁਰੂ ਦੀ ਮਿਹਰ ਸਦਕਾ ਹੀ ਮੈਂ ਉਹਦੇ ਭਾਣੇ 'ਚ ਹਾਂ। ਪਰਮਾਤਮਾ ਨੇ ਮੈਨੂੰ ਆਪਣੇ ਭਾਣੇ 'ਚ ਲੈ ਲਿਆ, ਬਸ ਮੈਂ ਇਹੀ ਕਹੂੰਗੀ ਕਿ ਉਹਨੇ ਆਪਣੇ ਭਾਣੇ 'ਚ ਮੈਨੂੰ ਲੈ ਲਿਆ, ਨਹੀਂ ਤਾਂ ਅਦਰਵਾਈਜ਼ ਮੇਰੀ ਕੀ ਔਕਾਤ ਸੀਗੀ ਕਿ ਮੈਂ ਇੰਨੀ ਛੇਤੀ ਇੰਨਾ ਬੋਲਡਲੀ ਇਹ ਸਿਚੁਏਸ਼ਨ ਨੂੰ ਫੇਸ ਕਰ ਸਕਦੀ ਹਾਂ। ਸੋ ਸਾਰੀਆਂ ਭੈਣਾਂ ਪਲੀਜ਼ ਇਹਨਾਂ ਚੀਜ਼ਾਂ 'ਚੋਂ ਨਿਕਲੋ, ਆਪਣੇ ਆਪਣਾ ਧਿਆਨ ਤੁਸੀਂ ਖੁਦ ਰੱਖਣਾ ਹੈ, ਕਿਉਂਕਿ ਰੱਖਣ ਵਾਲਾ ਚਲਾ ਗਿਆ, ਧਿਆਨ ਰੱਖਣ ਵਾਲਾ, ਹੈ ਨਾ। ਦੇਖੋ, ਬੱਚਿਆਂ ਦੀ ਆਪਣੀ ਲਾਈਫ ਹੈ ਔਰ ਬੱਚਿਆਂ ਨੇ ਆਪਣੀ ਲਾਈਫ ਦੇ ਵਿੱਚ ਉਲਝ ਜਾਣਾ ਹੈ। ਜਿਵੇਂ ਅਸੀਂ ਆਪਣੀ ਲਾਈਫ ਦੇ ਵਿੱਚ ਉਲਝੇ ਹੋਏ ਸੀ, ਆਪਣੇ ਬੱਚਿਆਂ ਨਾਲ ਉਲਝੇ ਹੋਏ ਸੀ, ਸਾਡੇ ਬੱਚਿਆਂ ਨੇ ਵੀ ਇਸ ਤਰ੍ਹਾਂ ਆਪਣੀ ਲਾਈਫ ਦੇ ਵਿੱਚ ਉਲਝ ਜਾਣਾ ਔਰ ਉਲਝਣਾ ਚਾਹੀਦਾ ਵੀ ਹੈਗਾ। ਅਤੇ ਤੁਸੀਂ ਬਸ ਹੁਣ ਇਸ ਚੀਜ਼ ਲਈ ਤਿਆਰ ਰਹੋ ਕਿ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਨੂੰ ਇੰਜੋਏ ਕਰਾਓ। ਬਸ ਉਹਨਾਂ ਨੂੰ ਕਹੋ ਕਿ ਤੁਸੀਂ ਖੁਦ ਇੰਜੋਏ ਕਰੋ, ਜਿੱਦਾਂ ਤੁਸੀਂ ਕਰ ਚੁੱਕੇ ਹੋ ਨਾ ਖੁਦ, ਜਿੰਨਾ ਵੀ ਟਾਈਮ ਤੁਹਾਨੂੰ ਮਿਲਿਆ ਤੁਸੀਂ ਇੰਜੋਏ ਕੀਤਾ। ਸੋ ਬੱਚਿਆਂ ਨੂੰ ਕਰਾਓ ਬਸ ਹੁਣ ਕਿ ਤੁਸੀਂ ਬੇਫਿਕਰ ਰਹੋ, ਬੱਚਿਆਂ ਨੂੰ ਕਹੋ ਕਿ ਤੁਸੀਂ ਬੇਫਿਕਰ ਰਹੋ, ਤੁਸੀਂ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰੋ, ਠੀਕ ਹੈ। ਅਤੇ ਰੋਣਾ ਨਹੀਂ, ਧੋਣਾ ਨਹੀਂ, ਆਪਣਾ ਫੇਸ ਹੈ ਜਿਹੜਾ ਉਹ ਫੁੱਲ ਚਮਕਾ ਕੇ ਰੱਖਣਾ, ਸਮਝ ਗਏ? ਅਤੇ ਲਓ ਜੀ, ਹੁਣ ਆਪਾਂ ਨੂੰ ਕਾਫੀ ਦੇਰ ਹੋ ਗਈ ਮੈਨੂੰ ਲੱਗਦਾ, ਅਤੇ ਆਪਾਂ ਫੇਸ ਨੂੰ ਕਰੀਏ ਵਾਸ਼ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਚਮਕਦਾ ਦਮਕਦਾ ਫੇਸ। ਲਓ ਜੀ, ਵਿੱਚ ਹੀ ਹੱਸ ਲੈਂਦੀ ਹਾਂ ਤੁਹਾਡੇ ਨਾਲ, ਸਾਰੀਆਂ ਗੱਲਾਂ ਕਰ ਲੈਣੀ ਆ। ਚਲੋ ਮੈਂ ਫੇਸ ਵਾਸ਼ ਕਰਦੀ ਹਾਂ, ਠੀਕ ਹੈ ਜੀ। ਲਓ ਜੀ ਦੇਖੋ, ਮੈਨੂੰ ਤਾਂ ਨਾ ਖੁਦ ਹੀ ਪਹਿਚਾਣ ਨਹੀਂ ਆ ਰਹੀ ਵੀ ਮੈਂ ਉਹੀ ਹਾਂ ਜਿਹੜੀ ਫੇਸ ਪੈਕ ਲਾਉਣ ਤੋਂ ਪਹਿਲਾਂ ਸੀ। ਮੇਰਾ ਫੇਸ ਤਾਂ ਜੀ ਅੱਜ ਬਾਹਲਾ ਹੀ ਗੰਦਾ ਹੋਇਆ ਪਿਆ ਸੀ, ਮੈਨੂੰ ਖੁਦ ਹਲਕਤ ਆਈ ਜਾਂਦੀ ਸੀਗੀ। ਲਓ, ਮਜ਼ਾ ਹੀ ਆ ਗਿਆ ਅੱਜ ਵਾਲਾ ਨਾ ਜਿਹੜਾ ਪੈਕ ਲਾ ਕੇ ਮੈਨੂੰ ਮਜ਼ਾ ਹੀ ਆ ਗਿਆ, ਰੀਅਲੀ ਬਹੁਤ ਵਧੀਆ। ਜ਼ਰੂਰ ਤੁਸੀਂ ਜੇ ਡਰਾਈ ਮਿਲਕ ਹੈ ਘਰੇ ਤਾਂ ਜ਼ਰੂਰ ਕਰਨਾ, dry milk honey plus coffee powder. ਲਓ, ਲਓ ਜੀ, ਬਹੁਤ ਵਧੀਆ ਹੋਇਆ, ਬਹੁਤ ਵਧੀਆ। ਹੱਥ ਵੀ ਇੰਨੇ ਵਧੀਆ ਹੋ ਗਏ ਤੇ ਫੇਸ ਵੀ ਬਹੁਤ ਵਧੀਆ ਹੋ ਗਿਆ। ਆਪਣੇ ਆਪ ਨੂੰ ਮੈਨੂੰ ਫੀਲ ਹੋ ਰਿਹਾ ਬਹੁਤ ਵਧੀਆ। ਤੇ ਲਓ, ਹੁਣ ਆਪਾਂ ਲਾਵਾਂਗੇ ਸੀਰਮ, ਕਿਉਂਕਿ ਡਰਾਈਨੈਸ ਤਾਂ ਆਪਾਂ ਹੋਣ ਨਹੀਂ ਦੇਣੀ। ਡਰਾਈਨੈਸ ਤਾਂ ਫੇਸ ਤੇ ਤੁਸੀਂ ਹੋਣ ਨਹੀਂ ਦੇਣੀ ਬਿਲਕੁਲ ਵੀ, ਠੀਕ ਹੈ ਜੀ। ਫੇਸ ਨੂੰ ਹਾਈਡਰੇਟ ਕਰਕੇ ਰੱਖਣਾ ਹਮੇਸ਼ਾ। ਲੱਗਣਾ ਤਾਂ ਥੋੜ੍ਹਾ ਜਿਹਾ ਹੀ ਹੁੰਦਾ ਜੀ ਸੀਰਮ, ਜ਼ਿਆਦਾ ਤਾਂ ਲੱਗਦਾ ਨਹੀਂ ਹੈਗਾ, ਬਹੁਤ ਛੇਤੀ ਤਾਂ ਇਹ ਖਤਮ ਨਹੀਂ ਹੁੰਦਾ। ਤੁਸੀਂ ਆਰਾਮ ਨਾਲ ਬਣਾ ਲਿਓ। ਉਹ ਤਾਂ ਬਹੁਤ ਭੈਣਾਂ ਬਣਾ ਰਹੀਆਂ ਨੇ ਜੀ, ਬਹੁਤ ਭੈਣਾਂ ਬਣਾ ਰਹੀਆਂ ਨੇ। ਗੱਲਬਾਤ ਹੁੰਦੀ ਰਹਿੰਦੀ ਹੈ ਮੇਰੀ ਭੈਣਾਂ ਨਾਲ, ਬਹੁਤ ਗੱਲਬਾਤ ਹੁੰਦੀ ਹੈ ਭੈਣਾਂ ਨਾਲ ਮੇਰੀ। ਮੇਰੀ ਦੁਨੀਆ ਤੁਸੀਂ ਬਣ ਗਏ ਹੋ ਬਸ, ਹੋਰ ਮੇਰੀ ਕੋਈ ਦੁਨੀਆ ਨਹੀਂ ਹੈ। ਮੇਰੀ ਨਾ ਜਿਹੜੀ ਇਹ ਆਨਲਾਈਨ ਆਨਲਾਈਨ ਦੁਨੀਆ ਹੁਣ ਮੇਰੀ, ਆਫਲਾਈਨ ਦੁਨੀਆ ਤਾਂ ਮੇਰੀ ਬਹੁਤ ਘੱਟ ਗਈ, ਆਨਲਾਈਨ ਦੁਨੀਆ ਹੁਣ ਮੇਰੀ। ਸਾਰਾ ਦਿਨ ਗੱਲਾਂ ਮੇਰੀਆਂ ਤੁਹਾਡੇ ਨਾਲ ਹੀ ਆਨਲਾਈਨ ਚੱਲਦੀਆਂ ਰਹਿੰਦੀਆਂ ਨੇ, ਭੈਣਾਂ ਦੇ ਫੋਨ, ਮੈਸੇਜ, ਕਮੈਂਟ, ਸਭ ਆਹੀ ਕੁਝ ਚੱਲਦਾ ਰਹਿੰਦਾ ਹੈ ਨਾ। ਮੇਰੀ ਲਾਈਫ ਦੇ ਵਿੱਚ ਸਾਰੀ ਦੁਨੀਆ ਜਿਹੜੀ ਉਹ ਮੇਰੀ ਆਨਲਾਈਨ ਹੈ। ਆਫਲਾਈਨ ਦੁਨੀਆ ਤੋਂ ਮੈਂ ਬਿਲਕੁਲ ਹੀ ਕੱਟ ਆਫ ਹੀ ਲੱਗਦੀ ਹਾਂ। ਮੈਨੂੰ ਆਪਣੇ ਆਪ ਨੂੰ ਫੀਲ ਹੁੰਦਾ ਹੁੰਦਾ ਵੀ ਮੈਂ ਕੱਟ ਆਫ ਹਾਂ ਆਫਲਾਈਨ ਤੋਂ, ਤੇ ਆਨਲਾਈਨ ਬਹੁਤ ਜ਼ਿਆਦਾ ਜੁੜ ਗਈ ਹਾਂ ਮੈਂ ਤੁਹਾਡੇ ਨਾਲ। ਹਰ ਇੱਕ ਭੈਣ ਦਾ ਮੈਂ ਫੋਨ ਅਟੈਂਡ ਕਰਦੀ ਹਾਂ। ਮੈਨੂੰ ਲੱਗਦਾ ਬਹੁਤ ਘੱਟ ਹੋਣਾ ਜਦੋਂ ਕਦੇ ਮੈਥੋਂ ਫੋਨ ਅਟੈਂਡ ਨਹੀਂ ਹੁੰਦਾ। ਜੇ ਨਹੀਂ ਹੁੰਦਾ ਤਾਂ ਉਹਦੇ ਲਈ ਆਪਾਂ ਸੌਰੀ, ਠੀਕ ਹੈ ਜੀ। ਤੇ ਹੁਣ ਮੈਨੂੰ ਤੁਸੀਂ ਦੱਸਿਓ ਕਿ ਮੇਰਾ ਫੇਸ ਆ ਜਿਹੜਾ ਤੁਹਾਨੂੰ ਉਹਦੇ 'ਚ ਕਿੰਨੀ ਕੁ ਚੇਂਜ ਨਜ਼ਰ ਆਈ ਪਹਿਲਾਂ ਨਾਲੋਂ, ਤੇ ਹੁਣ ਕਿੰਨੀ ਕੁ ਚੇਂਜ ਨਜ਼ਰ ਆਈ। ਮੈਨੂੰ ਬਹੁਤ ਜ਼ਿਆਦਾ ਆਈ। ਮੈਨੂੰ ਅੱਜ ਵਾਲਾ ਫੇਸ ਪੈਕ ਹੈ ਜਿਹੜਾ ਬਹੁਤ ਅੱਛਾ ਲੱਗਿਆ। ਜ਼ਰੂਰ ਕਰਨਾ ਪਲੀਜ਼, ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਇਹ ਫੇਸ ਪੈਕ ਹੈ ਜਿਹੜਾ ਜ਼ਰੂਰ ਲਾਉਣਾ, ਚਾਹੇ ਭੈਣਾਂ ਇੱਥੇ ਬੈਠੀਆਂ ਨੇ, ਚਾਹੇ ਕੈਨੇਡਾ ਬੈਠੀਆਂ ਨੇ, ਚਾਹੇ ਅਮਰੀਕਾ ਬੈਠੀਆਂ ਨੇ, ਚਾਹੇ ਜਰਮਨ ਬੈਠੀਆਂ ਨੇ, ਜਾਪਾਨ ਬੈਠੀਆਂ ਨੇ, ਫਰਾਂਸ ਬੈਠੀਆਂ ਨੇ, ਇਟਲੀ ਬੈਠੀਆਂ ਨੇ, ਜਿੱਥੇ ਮਰਜ਼ੀ ਬੈਠੀਆਂ ਨੇ, ਕਿਉਂਕਿ ਇਹਨਾਂ ਸਾਰੇ ਥਾਵਾਂ ਤੋਂ ਮੈਨੂੰ ਭੈਣਾਂ ਦੇ ਫੋਨ ਤੇ ਮੈਸੇਜ ਆਉਂਦੇ ਰਹਿੰਦੇ ਨੇ। ਸਾਰੀਆਂ ਭੈਣਾਂ ਰੈਮਡੀ ਯੂਜ਼ ਕਰਦੀਆਂ ਨੇ ਔਰ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਭੈਣਾਂ ਨਾ ਬਾਹਰਲੀਆਂ ਜਿਹੜੀਆਂ ਇੰਨੀਆਂ ਬਿਜ਼ੀ ਨੇ ਨਾ, ਉਹ ਆਪਦੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਤੇ ਉਹ ਸਾਰਾ ਕੁਝ ਯੂਜ਼ ਕਰ ਰਹੀਆਂ ਨੇ, ਜਿੰਨੀਆਂ ਕਿ ਮੇਰੇ ਨਾਲ ਜੁੜੀਆਂ ਹੋਈਆਂ ਨੇ। ਔਰ ਆਪਾਂ ਜੇ ਕਹੀਏ ਉਹ ਬਿਜ਼ੀ ਨੇ, ਮੈਨੂੰ ਲੱਗਦਾ ਆਪਾਂ ਵੀ ਬਹੁਤ ਬਿਜ਼ੀ ਹਾਂ। ਮੈਂ ਖੁਦ ਤਾਂ ਬਹੁਤ ਬਿਜ਼ੀ ਹਾਂ, ਪਰ ਮੈਂ ਵੀ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਆਪਣਾ ਫੇਸ ਆ ਜਿਹੜਾ ਉਹ ਚਮਕਾਉਂਦੀ ਰਹਿੰਦੀ ਹਾਂ, ਤੇ <laughs> ਤੁਸੀਂ ਵੀ ਚਮਕਾਉਂਦੇ ਰਿਹਾ ਕਰੋ। ਚਲੋ ਠੀਕ ਹੈ ਜੀ, ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਤੇ ਮੈਨੂੰ ਐਂ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਫੇਸ ਤੇ ਕਿੰਨਾ ਕੁ ਫਰਕ ਨਜ਼ਰ ਆਇਆ, ਤੇ ਤੁਸੀਂ ਯੂਜ਼ ਕਰਿਓ ਤੇ ਮੈਨੂੰ ਰਿਜ਼ਲਟ ਜ਼ਰੂਰ ਸ਼ੇਅਰ ਕਰਿਓ, ਕਮੈਂਟਾਂ ਰਾਹੀਂ ਮੈਨੂੰ ਦੱਸਦੇ ਰਿਹਾ ਕਰੋ। ਚਲੋ ਠੀਕ ਹੈ ਜੀ, ਸਮਾਨ ਮੈਂ ਚੱਕੂੰਗੀ ਹੁਣ ਸਵੇਰੇ। ਹੁਣ ਮੇਰੀ ਹਿੰਮਤ ਬਿਲਕੁਲ ਜਵਾਬ ਦੇ ਗਈ ਆ, ਹੁਣ ਮੈਂ ਬਹੁਤ ਜ਼ਿਆਦਾ ਥੱਕੀ ਪਈ ਹਾਂ ਤੇ ਆਹ ਸਾਰਾ ਸਮਾਨ ਹੁਣ ਇੱਥੇ ਪਿਆ ਰਹੂਗਾ ਤੇ ਸਾਂਭ ਦਾਂਗੇ ਫਿਰ ਆਪਾਂ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮੈਂ ਜੀ ਕੱਲ੍ਹ ਨੂੰ ਫਿਰ ਵਧੀਆ ਜਿਹਾ ਵਲੌਗ ਲੈ ਕੇ ਮਿਲਾਂਗੇ। ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।